ਸੰਘਰਸ਼ ਤੋਂ ਅਸੀਂ ਹਟ ਨਹੀਂ ਸਕਦੇ, ਇੱਥੇ ਡਟੇ ਰਹਿਣਾ ਜਿੰਨਾ ਚਿਰ ਮੋਦੀ ਸਰਕਾਰ ਨਹੀਂ ਮੰਨਦੀ ਜੀ।
ਜਿੰਨੇ ਪੰਜਾਬ ਦੇ ਟੂਰਨਾਮੈਂਟ ਨੇ, ਉਹ ਕੈਂਸਲ ਹੋ ਗਏ ਨੇ। ਜਿੰਨਾ ਤੱਕ ਇੱਥੋਂ ਜਿੱਤਦੇ ਨਹੀਂ, ਉਹ ਟੂਰਨਾਮੈਂਟ ਨਹੀਂ ਹੋਣਗੇ। ਟੂਰਨਾਮੈਂਟ ਇਹ ਜਿੱਤਣ ਤੋਂ ਬਾਅਦ ਰੱਖੇ ਜਾਣਗੇ, ਨਵੇਂ ਟੂਰਨਾਮੈਂਟ ਡੇਟ ਅਨਾਉਂਸ ਹੋਣਗੀਆਂ ਜੀ।
ਜੋ ਮਿਸਾਲ ਪੈਦਾ ਕਰ ਗਏ ਆ ਜੀ, ਆਉਣ ਵਾਲੀਆਂ ਪੀੜ੍ਹੀਆਂ ਵੀ ਚੇਤੇ ਰੱਖਣਗੀਆਂ ਕਿ ਪੰਜਾਬੀ ਕੀ ਸੀਗੇ। ਵੀ ਇਹਨਾਂ ਦੇ ਐਲੀਗੇਸ਼ਨ ਲਾਉਣ ਤੋਂ ਸੋਚਣਗੇ ਪਹਿਲਾਂ।
Delhi ਦੀ ਜੂਹ ਤੇ ਬਣਿਆ Gym, ਕਸਰਤ ਕਰਦੇ ਜਵਾਨ, ਇਹ ਕਿਸਾਨੀ ਘੋਲ ਦਾ ਭਖਿਆ ਹੋਇਆ ਅਖਾੜਾ ਹੈ, ਜਿੱਥੇ ਨਿਤਰੇ ਨੇ ਖਿਡਾਰੀ। ਸੂਬੇ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਕਬੱਡੀ ਖਿਡਾਰੀ ਨੇ, ਜੋ ਕਿਸਾਨੀ ਸੰਘਰਸ਼ ਦੇ ਮੈਦਾਨ 'ਚ ਕਿਸਾਨਾਂ ਦਾ ਸਾਥ ਦੇਣ ਲਈ ਜ਼ੋਰ ਅਜਮਾਇਸ਼ ਕਰਨ ਲਈ ਉਤਰੇ ਨੇ।
ਸਭ ਤੋਂ ਪਹਿਲਾਂ ਸਾਡੇ ਲਈ ਇਹ ਸੰਘਰਸ਼ ਬਹੁਤ ਜ਼ਰੂਰੀ ਹੈ ਜੀ, ਕਿਉਂਕਿ ਅਸੀਂ ਸਾਰੇ ਜਿੰਨੇ ਸਪੋਰਟਸਮੈਨ ਆ ਵੀ ਕਿਸਾਨੀ ਨਾਲ ਹੀ ਜੁੜੇ ਆ, ਕਿਸਾਨਾਂ ਦੇ ਪੁੱਤ ਹੀ ਆ ਜੀ। ਉਦੋਂ ਬਾਅਦ ਜਿੰਨੇ ਅਸੀਂ ਸਪੋਰਟਸਮੈਨ ਆ ਵੀ ਸਾਨੂੰ ਨਾਲ ਸਾਡੀ ਪ੍ਰੈਕਟਿਸ ਵੀ ਬਹੁਤ ਜ਼ਰੂਰੀ ਹੈ ਜੀ। ਇਸ ਕਰਕੇ ਅਸੀਂ ਸੋਚਿਆ ਵੀ ਸੰਘਰਸ਼ ਤੋਂ ਅਸੀਂ ਹਟ ਨਹੀਂ ਸਕਦੇ, ਇੱਥੇ ਡਟੇ ਰਹਿਣਾ ਜਿੰਨਾ ਚਿਰ ਮੋਦੀ ਸਰਕਾਰ ਨਹੀਂ ਮੰਨਦੀ ਜੀ। ਤੇ ਨਾਲ ਸਾਡੀਆਂ ਮੂਹਰੇ ਗੇਮਾਂ ਵੀ ਆ ਜੀ, ਚੈਂਪੀਅਨਸ਼ਿਪਾਂ ਅਗਲੇ ਸਾਲ ਸਟਾਰਟ ਹੋਣੀਆਂ ਜੀ, ਤੇ ਨਾਲ ਸਾਡੀ ਪ੍ਰੈਕਟਿਸ ਵੀ ਜਾਰੀ ਰਹੂਗੀ ਜੀ ਉਹਦੇ ਨਾਲ। ਬਾਕੀ ਸਟੇਜ ਦੇ ਉੱਤੇ ਤੁਹਾਨੂੰ ਵੀ ਪਤਾ, ਉੱਥੇ ਸਾਨੂੰ ਆਪਾਂ ਨੂੰ ਕੋਈ ਇੱਦਾਂ ਦੇ ਕਰਮਚਾਰੀ ਤਾਂ ਮਿਲੇ ਨਹੀਂ ਹੈਗੇ ਕਿ ਜਿਹੜਾ ਸਟੇਜ ਨੂੰ ਹੋਲਡ ਕਰ ਲੈਣਗੇ। ਇਸ ਕਰਕੇ ਅਸੀਂ ਸਾਰੇ ਸਪੋਰਟਸਮੈਨਾਂ ਨੇ ਰਲ ਕੇ ਰਾਏ ਕੀਤੀ, ਆਪਣੇ ਕਬੱਡੀ ਵਾਲੇ ਭਾਜੀ ਮੰਗੀ ਭਾਜੀ ਹੁਣੀ, ਉਹ ਸਾਰਿਆਂ ਨੇ ਰਾਏ ਬਣਾ ਕੇ ਸਟੇਜ ਨੂੰ ਸੰਭਾਲਣ ਲਈ ਅਸੀਂ ਡਿਊਟੀ ਲਈ ਭਾਜੀ, ਉਹ ਵਲੰਟੀਅਰ ਤੌਰ ਤੇ। ਜਿਹੜਾ ਉੜਦਾ ਪੰਜਾਬ ਦਾ ਆਪਣੇ ਪੰਜਾਬ ਤੇ ਲੱਗਾ ਸੀ ਐਲੀਗੇਸ਼ਨ, ਉਹਨੂੰ ਸਾਡੇ ਪੰਜਾਬੀ ਮੰਨਦੇ ਤਾਂ ਹੈ ਨਹੀਂ। ਜਿੱਦਣ ਅਸੀਂ ਪੱਚੀ ਤਰੀਕ ਨੂੰ ਚੱਲ ਹੀ ਪਏ ਸੀਗੇ ਤਾਂ ਉਦਣ ਹੀ ਪਤਾ ਲੱਗ ਗਿਆ ਸੀ ਕਿ ਉੜਦਾ ਪੰਜਾਬ ਹੁਣ ਕੀ ਚੀਜ਼ ਆ। ਜੋ ਕੁਝ ਵੀ ਇੱਥੇ ਆਪਣੇ ਲੋਕਾਂ ਨੇ ਦਿਖਾਇਆ, ਚੜ੍ਹਦੀ ਕਲਾ ਵਾਲਾ ਪੰਜਾਬ ਆ, ਸਪੋਰਟਸਮੈਨ ਦੇਖ ਲਏ ਤੁਸੀਂ। ਬਾਕੀ ਤੁਸੀਂ ਆਪ ਇੱਥੇ ਸਾਰਾ ਮੀਡੀਆ ਕਵਰੇਜ ਕਰਦਾ, ਤੁਹਾਨੂੰ ਦੱਸੋ ਕਿਤੇ ਲੱਗਦਾ ਵੀ ਆਪਣਾ ਪੰਜਾਬ ਉੜਦਾ ਪੰਜਾਬ ਹੋਊਗਾ ਜੀ? ਜੋ ਮਿਸਾਲ ਪੈਦਾ ਕਰ ਗਏ ਆ ਜੀ, ਆਉਣ ਵਾਲੀਆਂ ਪੀੜ੍ਹੀਆਂ ਵੀ ਚੇਤੇ ਰੱਖਣਗੀਆਂ ਕਿ ਪੰਜਾਬੀ ਕੀ ਸੀਗੇ। ਵੀ ਇਹਨਾਂ ਦੇ ਐਲੀਗੇਸ਼ਨ ਲਾਉਣ ਤੋਂ ਸੋਚਣਗੇ ਪਹਿਲਾਂ ਭਾਜੀ। ਜੀ ਸਟੇਜ ਤੋਂ ਥੋੜੀ ਪਿੱਛੇ ਆ ਤੇ ਮੇਨ ਆਪਣੀ ਲੋਕੇਸ਼ਨ ਆ ਆ ਟਾਵਰ ਆ ਜੀ, ਜਿੱਥੇ ਆਪਣੇ ਖਾਲ ਆਪਣਾ ਝੰਡੇ ਲੱਗੇ ਹੋਏ ਆ ਜੀ ਖਾਲਸਾ ਜੀ ਦੇ, ਤੇ ਆਹ ਸਾਡੀ ਮੇਨ ਲੋਕੇਸ਼ਨ ਇਹੀ ਆ ਜੀ।
ਇਸ ਸੰਘਰਸ਼ ਦੇ ਵਿੱਚ ਆਏ ਆ, ਨਾਲ ਮੇਰੇ ਪਲੇਅਰ ਨੇ, ਇਹ ਆਪਣੇ ਵੇਟ ਲਿਫਟਰ ਨੇ, ਨਾਲ ਸਾਰੇ ਪਲੇਅਰ ਨੇ। ਅਸੀਂ ਇਸ ਸੰਘਰਸ਼ ਦੇ ਵਿੱਚ ਆਏ ਆ, ਅਸੀਂ ਉਹਦੇ ਵਿੱਚ ਸ਼ਾਮਲ ਹਾਂ। ਜਿੰਨਾ ਤੱਕ ਇਹ ਜੰਗ ਜਿੱਤਦੇ ਨਹੀਂ, ਅਸੀਂ ਵਾਪਸ ਨਹੀਂ ਆਵਾਂਗੇ, ਅਸੀਂ ਇੱਥੇ ਹੀ ਡਟੇ ਰਵਾਂਗੇ। ਬਾਕੀ ਇਹ ਮੁੰਡਿਆਂ ਦੀ ਪ੍ਰੈਕਟਿਸ ਹੈ, ਇਹ ਸ਼ਾਮ ਸਵੇਰੇ ਪ੍ਰੈਕਟਿਸ ਕਰਦੇ ਨੇ। ਇਹ ਜੱਗਾ ਚਿੱਟੀ ਵਾਲਾ, ਠੀਕ ਹੈ ਜੀ। ਸਾਰੇ ਪਲੇਅਰਾਂ ਨਾਲ ਆ ਅਸੀਂ, ਤੇ ਅਸੀਂ ਜੋ ਸਾਡੀਆਂ ਜਥੇਬੰਦੀਆਂ ਨੇ, ਅਸੀਂ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ ਜੀ। ਸਾਡਾ ਇਨਸਾਨੀਅਤ ਨਾਤੇ ਇੱਕ ਸਾਡਾ ਫਰਜ਼ ਬਣਦਾ ਸਪੋਰਟਸਮੈਨਸ਼ਿਪ ਦਾ, ਕਿਉਂਕਿ ਜੋ ਸੰਘਰਸ਼ ਆ ਸਾਡਾ ਕਿਸਾਨੀ ਦਾ, ਅਸੀਂ ਇਸ ਕਰਕੇ ਸਾਰਿਆਂ ਦਾ ਸਹਿਯੋਗ ਦੇ ਰਹੇ ਹਾਂ। ਸਾਡੇ ਜਿਹੜੇ ਪਲੇਅਰ ਨੇ, ਇਹ ਪਹਿਲੇ ਦਿਨ ਤੋਂ ਹੀ ਨਾਲ ਤੁਰੇ ਨੇ ਤੇ ਅੱਜ ਤੱਕ ਡਟੇ ਰਹੇ ਨੇ। ਜਿੰਨਾ ਤੱਕ ਇਹ ਸੰਘਰਸ਼ ਅਸੀਂ ਜਿੱਤ ਨਹੀਂ ਜਾਂਦੇ, ਅਸੀਂ ਇੱਥੇ ਹੀ ਡਟੇ ਰਵਾਂਗੇ, ਠੀਕ ਹੈ। ਸਾਡੇ ਪਲੇਅਰਾਂ ਦਾ ਬਹੁਤ ਵੱਡਾ ਸਹਿਯੋਗ ਹੈ। ਬਾਕੀ ਸਾਡੇ ਪਲੇਅਰਾਂ ਨੇ ਇੱਕ ਬੇਨਤੀ ਕੀਤੀ ਹੈ, ਜਿੰਨੇ ਪੰਜਾਬ ਟੂਰਨਾਮੈਂਟ ਨੇ ਉਹ ਕੈਂਸਲ ਹੋ ਗਏ ਨੇ। ਜਿੰਨਾ ਤੱਕ ਇੱਥੋਂ ਜਿੱਤਦੇ ਨਹੀਂ, ਉਹ ਟੂਰਨਾਮੈਂਟ ਨਹੀਂ ਹੋਣਗੇ। ਟੂਰਨਾਮੈਂਟ ਇਹ ਜਿੱਤਣ ਤੋਂ ਬਾਅਦ ਰੱਖੇ ਜਾਣਗੇ, ਨਵੇਂ ਟੂਰਨਾਮੈਂਟ ਡੇਟ ਅਨਾਉਂਸ ਹੋਣਗੀਆਂ ਜੀ।
ਸਾਬਕਾ ਖਿਡਾਰੀ ਕਿਸਾਨਾਂ ਦੀ ਹਮਾਇਤ 'ਚ ਡਟੇ ਨੇ, ਅਵਾਰਡ ਵਾਪਸ ਕਰ ਰਹੇ ਨੇ ਤੇ ਇਧਰ ਇਹਨਾਂ ਖਿਡਾਰੀਆਂ ਦੀ ਵੀ ਕਿਸਾਨ ਅੰਦੋਲਨ 'ਚ ਪੂਰੀ ਹਿੱਸੇਦਾਰੀ ਹੈ ਅਤੇ ਖੇਡ ਅਤੇ ਸਿਹਤ ਪ੍ਰਤੀ ਲਗਨ ਵੀ ਪੂਰੀ।
ਭਾਈਚਾਰਾ ਪਹੁੰਚਿਆ ਹੋਇਆ ਆਪਣੇ, ਜਿਵੇਂ ਕਬੱਡੀ ਵਾਲੇ ਦਾ ਤਕਰੀਬਨ ਚਾਲੀ ਪੰਤਾਲੀ ਜਣੇ ਪਹੁੰਚੇ ਆ, ਜਿਵੇਂ ਵੇਟ ਲਿਫਟਰ ਆ, ਫੁੱਟਬਾਲ, ਸਾਰੇ ਪਹੁੰਚੇ ਹੋਏ ਨੇ। ਤੇ ਬਾਕੀ ਜਿਵੇਂ ਪ੍ਰੈਕਟਿਸ ਤਾਂ ਸਾਡੀ ਜ਼ਰੂਰੀ ਆ ਨਾ ਹੀ ਕਰਨੀ, ਕਿਉਂਕਿ ਉਹਨਾਂ ਸਾਡੀ ਬਾਡੀ ਫਿਟ ਰਹਿੰਦੇ। ਪਹਿਲਾਂ ਲਾਕਡਾਊਨ ਸੀਗਾ, ਉਹ 'ਚ ਫੈਟ ਲੋਕਾਂ ਨੂੰ, ਪਲੇਅਰਾਂ ਨੇ ਵੀ ਬਹੁਤ ਚੜ੍ਹ ਗਈ ਸੀਗੀ, ਘਰੋਂ ਬਾਹਰ ਨਹੀਂ ਨਿਕਲਦੇ ਸੀਗੇ। ਉਹਨਾਂ ਚਲੋ ਘਰੇ Gym ਬਣਾਈ ਹੋਈ ਸੀਗੀ ਤੇ ਹੁਣ ਸਵੇਰੇ ਇੱਧਰ ਦੋ ਘੰਟੇ ਸਵੇਰੇ ਲਾ ਲੈਂਦੇ, ਦੋ ਘੰਟੇ ਸ਼ਾਮ ਨੂੰ ਲਾ ਲੈਂਦੇ, ਉਹਨਾਂ ਫਿਟਨੈਸ ਰਹਿੰਦੀ ਆ, ਬਾਡੀ 'ਚ ਪੰਪ ਰਹਿੰਦਾ ਸਰੀਰ। ਤਾਂ ਜੇ ਆਪਣੇ ਜਾਨ ਹੋਊਗੀ ਤਾਂ ਹੀ ਆਪਾਂ ਸਟੇਜ ਦੇ ਪਿੱਛੇ ਵੀ ਆਪਾਂ ਥੋੜ੍ਹਾ ਬਹੁਤਾ ਕੰਟਰੋਲ ਕਰ ਸਕਦੇ ਹਾਂ, ਕਿਉਂਕਿ ਪਬਲਿਕ ਉੱਥੇ ਬਹੁਤ ਜ਼ਿਆਦਾ ਹੋ ਜਾਂਦੀ ਆ। ਆਰਾਮ ਨਾਲ ਸ਼ਾਂਤਮਈ ਢੰਗ ਨਾਲ ਸਾਰਾ ਕੁਝ ਚੱਲੇ, ਉਹਦੇ ਲਈ ਸਾਨੂੰ ਉੱਥੇ ਜਾਣਾ ਪੈਂਦਾ।
ਸਵੇਰ ਨੂੰ ਉੱਠ ਕੇ ਜੀ ਘੰਟਾ ਕੁ ਐਕਸਰਸਾਈਜ਼ ਕਰੀਦੀ ਆ, ਉਸ ਤੋਂ ਬਾਅਦ ਫਿਰ ਇੱਥੇ ਲੰਗਰ ਦਾ ਪ੍ਰੋਗਰਾਮ ਕੀਤਾ ਤੇ ਲੰਗਰ 'ਚ ਸੇਵਾ ਕਰੀਦੀ ਆ ਦਸ ਗਿਆਰਾਂ ਵਜੇ ਤੱਕ। ਉਸ ਤੋਂ ਬਾਅਦ ਅਸੀਂ ਸਟੇਡੀਅਮ ਚੱਲ ਜੀਦਾ, ਉਸ ਤੋਂ ਬਾਅਦ ਫਿਰ ਆ ਕੇ ਸ਼ਾਮ ਨੂੰ ਫਿਰ ਐਕਸਰਸਾਈਜ਼ ਲਾਈਦੀ ਆ। ਦਿਨ ਦਾ ਪਤਾ ਹੀ ਨਹੀਂ ਲੱਗਦਾ ਭਾਜੀ ਕਿਹੜੇ ਵੇਲੇ ਲੰਘ ਜਾਂਦਾ ਜੀ।
ਲੱਖਾਂ ਦੀ ਗਿਣਤੀ 'ਚ ਕਿਸਾਨ Delhi ਦੀ ਹੱਦ ਤੇ ਡਟੇ ਨੇ। ਇਸ ਅੰਦੋਲਨ 'ਚ ਜੋਸ਼ ਨਾਲ ਹੋਸ਼ ਦਾ ਸੁਮੇਲ ਰਹੇ, ਇਸ ਲਈ ਹਰ ਵਾਹ ਲੱਗ ਰਹੀ ਹੈ ਕਿ ਜਵਾਨੀ ਨੂੰ ਸੁਚੱਜੀ ਰਾਹ ਤੋਰਿਆ ਜਾਏ।
ਕਰਦੇ ਸੰਘਰਸ਼ ਨੇ ਸਾਡੇ ਭਾਈਚਾਰੇ ਨੂੰ ਇੱਕ ਵਾਰੀ ਇਕੱਠਾ ਕਰ ਦਿੱਤਾ ਜੀ। ਜੋ ਵੀ ਹੈਗਾ ਸਾਰੇ ਜੋ ਆਪਣੀਆਂ ਜਥੇਬੰਦੀਆਂ ਨੀਤੀ ਬਣਾਉਂਦੀਆਂ ਉਹਦੇ ਨਾਲ ਚੱਲਦੇ ਆ ਜੀ। ਜਿੱਦਾਂ ਲੋਕ ਕਹਿੰਦੇ ਸੀਗੇ ਵੀ ਜਵਾਨੀ ਇਕੱਠੀ ਹੋ ਗਈ ਕਰੇ ਉਹ ਆਪਣੇ ਹੋਸ਼ ਨਾਲ ਜੋਸ਼ ਨਾਲ ਕੁਝ ਹੋਰ ਨਾ ਕਰ ਜਾਣ, ਲੇਕਿਨ ਨਹੀਂ, ਇਦਾਂ ਦੀ ਗੱਲ ਨਹੀਂ ਹੈਗੀ, ਕਿਉਂਕਿ ਸਾਰਾ ਕੁਝ ਇੱਕ ਸੋਚ ਸਮਝ ਨਾਲ ਚੱਲ ਰਿਹਾ ਆ। ਕਿਉਂਕਿ ਸੰਘਰਸ਼ ਨੂੰ ਜਿੱਤਣਾ ਹੈ ਜੀ, ਇੱਕ ਨੀਤੀ ਨਾਲ ਹੀ ਜਿੱਤ ਹੋਣਾ ਸਾਡੇ ਕੋਲੋਂ ਜੀ। ਜੀ ਡਾਈਟ ਦੀ ਇੱਥੇ ਤਾਂ ਕੋਈ ਪੁੱਛਣ ਵਾਲੀ ਗੱਲ ਹੀ ਹੈ ਨਹੀਂ, ਜਿੱਦਾਂ ਹਨਾ ਘਿਓ ਦੇ ਅਸੀਂ ਬਦਾਮ ਆਪਣਾ ਜੋ ਕੁਛ ਛਕਦੇ ਆ ਉਹ ਸਾਰਾ ਕੁਝ ਭਾਜੀ ਇੱਥੇ ਹੈਗਾ ਆ। ਬਾਕੀ ਸਾਡੇ ਹਰਿਆਣੇ ਦੇ ਮੇਰੇ ਬ੍ਰਦਰ ਆ ਜੀ, ਉਹ ਵੀ ਆਪਣੇ ਪਲੇਅਰ ਆ ਸਾਰੇ, ਉਹ ਸਵੇਰ ਨੂੰ ਸਾਨੂੰ ਦੁੱਧ, ਲੱਸੀ, ਦਹੀਂ ਵਗੈਰਾ ਆਪਣਾ ਘਰ ਦਾ ਦੇ ਕੇ ਜਾਂਦੇ ਆ ਜੀ। ਬਾਕੀ ਸਾਨੂੰ ਇੱਥੇ ਕਿਸੇ ਚੀਜ਼ ਦੀ ਘਾਟ ਹੈ ਹੀ ਨਹੀਂ ਭਾਜੀ। ਡਾਈਟ ਐਕਸਟਰਾ ਹੋ ਰਹੀ ਹੈ ਤਾਂ ਹੀ ਕਰਕੇ ਮਿਹਨਤ ਵੱਧ ਲਾਉਂਦੇ ਆ ਜੀ, ਸਾਡੀ ਡਾਈਟ ਵੀ ਬਚੇ ਜੀ ਨਾਲ।
ਇਹ ਆਪਣੇ ਪਲੇਅਰ ਆ ਸਾਰੇ, ਜਿਹੜਾ ਇਕੱਠੇ ਅਸੀਂ ਆਏ ਆ, ਸਾਰੇ ਇੱਕ ਪਿੰਡ ਦੇ ਹੀ ਆ। ਤੇ ਜਿੱਦਾਂ ਹੁਣ ਇਹਨਾਂ ਦਾ ਆ ਸਾਰਾ ਪਲੇਅਰਾਂ ਦਾ ਐਕਸਰਸਾਈਜ਼ ਵੀ ਇੱਥੇ ਲਾਉਣੀ ਆ, ਇਹਨਾਂ ਦਾ ਖਿਆਲ ਰੱਖਣਾ, ਇਹਨਾਂ ਦੀ ਡਾਈਟ ਦਾ ਖਿਆਲ ਰੱਖਣਾ। ਇੱਥੇ ਸਾਨੂੰ ਜਿੱਦਾਂ ਹੁਣ ਲੋਕਲ ਭਲਵਾਨ ਆ, ਉਹ ਵੀ ਬਹੁਤ ਮਦਦ ਕਰਦੇ ਆ। ਇਹਨਾਂ ਦੀ ਡਾਈਟ ਵਗੈਰਾ, ਦੁੱਧ ਵਗੈਰਾ ਸਾਰਾ ਕੁਝ ਇੱਥੇ ਆ ਜਾਂਦਾ। ਕਿਸੇ ਚੀਜ਼ ਦੀ ਇੱਥੇ ਕਮੀ ਨਹੀਂ ਹੈਗੀ। ਜਿੱਦਾਂ ਹੁਣ ਇਹਨਾਂ ਦੇ ਆਪਣੇ ਇੱਥੇ ਕੰਪੀਟੀਸ਼ਨ ਮੂਹਰੇ ਲੜਨੇ ਆ, ਉਹਦੇ ਲਈ ਐਕਸਰਸਾਈਜ਼ ਬਹੁਤ ਜ਼ਰੂਰੀ ਆ। ਉਦੋਂ ਪਹਿਲਾਂ ਸਾਡਾ ਸੰਘਰਸ਼ ਜ਼ਰੂਰੀ ਆ, ਸੰਘਰਸ਼ ਦੇ ਨਾਲ ਨਾਲ ਸਾਡੀ ਐਕਸਰਸਾਈਜ਼ ਵੀ ਇੱਥੇ ਚੱਲੀ ਜਾਂਦੀ ਆ ਜੀ।
ਕਿਸਾਨ ਅੰਦੋਲਨ ਬੰਧਨਾਂ ਤੋਂ ਅਗਾਂਹ ਵੱਧ ਕੇ ਲੋਕ ਅੰਦੋਲਨ ਬਣ ਗਿਆ ਹੈ। ਸੰਘਰਸ਼ੀ ਪਿੜ 'ਚ ਸਭ ਸ਼ਾਮਿਲ ਨੇ, ਬੱਚੇ, ਬਜ਼ੁਰਗ, ਬੀਬੀਆਂ, ਫਿਰ ਭਾਵੇਂ ਉਹ ਕਿਸੇ ਵੀ ਕਿੱਤੇ ਨਾਲ ਕਿਉਂ ਨਾ ਜੁੜੇ ਹੋਣ, ਹਰ ਕੋਈ ਕਿਸਾਨਾਂ ਦਾ ਪੱਖ ਪੂਰ ਰਿਹਾ ਹੈ। ਤੇ ਉਧਰ ਕਿਸਾਨ ਅਤੇ ਕੇਂਦਰ ਦਰਮਿਆਨ ਜਾਰੀ ਇਸ ਘੋਲ 'ਚ ਦਾਅ ਵਾਰ-ਵਾਰ ਲੱਗ ਰਹੇ ਨੇ। ਕਦੇ ਗੇਂਦ ਕਿਸਾਨਾਂ ਦੇ ਪਾਲੇ 'ਚ ਹੁੰਦੀ ਹੈ ਤੇ ਕਦੇ ਕੇਂਦਰ ਦੇ। ਮੁਲਾਕਾਤਾਂ ਦੇ ਦੌਰ ਬਾਅਦ ਅਜੇ ਵੀ ਨਤੀਜਾ ਸਿਫਰ ਹੀ ਹੈ, ਪਰ ਕਿਸਾਨ ਅਹਿਦ ਲੈ ਚੁੱਕੇ ਨੇ ਕਿ ਕਾਨੂੰਨ ਵਾਪਸ ਕਰਵਾਏ ਬਿਨਾਂ ਵਾਪਸ ਨਹੀਂ ਮੁੜਨਗੇ। ਅਤੇ ਹੁਣ ਤਾਂ ਮੰਨੋ ਜਿਵੇਂ ਸਿੰਘੂ ਬਾਰਡਰ ਤੇ ਪਿੰਡ ਹੀ ਵਸ ਗਿਆ ਹੋਵੇ ਅਤੇ ਇਹ ਦਾਇਰਾ ਦਿਨ ਬ ਦਿਨ ਵੱਧਦਾ ਹੀ ਜਾ ਰਿਹਾ ਹੈ।